ਮੰਗਲਵਾਰ ਤੋਂ ਨੋਇਡਾ ਮੇਰੇ ਨਾਲ ਰਹਿੰਦਾ ਸੀ, ਘਰੇ ਆਇਆ ਵੋਟਾਂ ਦੇ ਪਿੱਛੇ, ਤੇ ਬੁੱਧਵਾਰ ਦੀ ਮਤਲਬ ਗੈਪ ਸੀਗਾ, ਤੇ ਵੀਰਵਾਰ ਨੂੰ ਇੱਕ ਵਜੇ ਕਿਸੇ ਦਾ ਫੋਨ ਆਇਆ ਤੇ ਵੀ ਸਾਡੇ ਬਾਰੇ ਕੋਈ ਨੇੜੇ ਤੇੜੇ ਸਵਾ ਇੱਕ ਵਜੇ ਨੇੜੇ ਤੇ ਘਰੋਂ ਚਲਾ ਗਿਆ, ਤੇ ਇੱਕ ਡੇਢ ਵਜੇ ਤੋਂ ਬਾਅਦ ਦਾ ਫੋਨ ਆਫ ਆ ਰਿਹਾ ਸੀਗਾ। ਅਸੀਂ ਚਾਰ ਸਾਢੇ ਚਾਰ ਵਜੇ ਤੱਕ ਭਾਲ ਵਗੈਰਾ ਸ਼ੁਰੂ ਕੀਤੀ ਤੇ ਸਾਨੂੰ ਬੰਦਾ ਨਹੀਂ ਮਿਲਿਆ ਗਾ, ਤੇ ਅਸੀਂ ਲੋਕਲ ਕੈਨਾਲ ਚੌਂਕੀ 'ਚ ਰਿਪੋਰਟ ਲਿਖਾ ਕੇ ਕਿ ਸਾਡਾ ਮੁੰਡਾ ਨਹੀਂ ਮਿਲ ਰਿਹਾ ਹੈਗਾ। ਸਾਨੂੰ ਕਿਸੇ ਦਸ ਵਜੇ ਬੰਦੇ ਦਾ ਕੋਲ ਆਉਂਦਾ ਕਿ ਤੁਹਾਡੀ ਐਕਟਿਵਾ ਦਸ ਨੰਬਰ ਗਲੀ ਪ੍ਰਤਾਪ ਨਗਰ 'ਚ ਮਿਲੀ ਹੈ, ਖੜੀ ਹੈ। ਤੇ ਅਸੀਂ ਕਿਹਾ ਜੀ ਠੀਕ ਹੈ, ਦਸ ਨੰਬਰ ਪ੍ਰਤਾਪ ਨਗਰ ਖੜੀ, ਲੈ ਆਏ ਅਸੀਂ। ਕਹਿੰਦੇ ਫੋਨ ਨੰਬਰ ਅਸੀਂ ਔਨਲਾਈਨ ਕੱਢਿਆ, ਮੈਨੂੰ ਨਹੀਂ ਪਤਾ ਔਨਲਾਈਨ ਕਿਵੇਂ ਕੱਢਿਆ, ਨੰਬਰ ਕਿਵੇਂ ਆਇਆ ਚੱਕਰ। ਅਹ ਆਪਾਂ ਸਵੇਰੇ ਜਾ ਕੇ ਪਾਪਾ ਨੇ ਫੋਟੋ ਦੇ ਕੇ ਆਏ ਉਹਨਾਂ ਨੂੰ ਵੀ ਮੁੰਡੇ ਦੀ, ਕਹਿੰਦੇ ਮੁੰਡਾ ਸਾਡੇ ਕੋਲੋਂ ਲੱਭਿਆ ਨਹੀਂ ਹਜੇ, ਤੇ ਜਦ ਕਿ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਦੀ ਖਬਰ ਆਈ ਹੋਈ ਸੀਗੀ। ਸਾਨੂੰ ਤਾਂ ਆਪ ਨਹੀਂ ਪਤਾ ਸੀ, ਸਾਨੂੰ ਤਾਂ ਅੱਜ ਦੀ ਇਸ ਰਿਪੋਰਟ 'ਚ ਮਿਲਿਆ ਕਿ ਮੀਡੀਆ ਕੋਲ ਪਹਿਲਾਂ ਦੀ ਰਿਪੋਰਟ ਪਹੁੰਚੀ ਹੋਈ ਹੈ ਸਾਰੀ, ਵੀ ਨਿਊਜ਼ ਪੇਪਰਾਂ ਦੀ ਰਿਪੋਰਟ ਆਈ ਹੋਈ ਹੈ ਵੀ।
ਅੱਜ ਤੁਹਾਨੂੰ ਕੀ ਕਿਹਾ ਪੁਲਿਸ?
ਮੈਂ ਤੁਹਾਨੂੰ ਦੱਸਦਾ ਜੀ, ਕੱਲ ਫਿਰ ਸਾਨੂੰ ਸ਼ਾਮੀ ਦੱਸਿਆ ਦੁਪਹਿਰੇ ਕਿ ਤੁਹਾਡਾ ਮੁੰਡਾ ਇਹ ਹੈਗਾ, ਸ਼ਨਾਖਤ ਕਰ ਲਓ। ਅਸੀਂ ਫੋਟੋ ਸ਼ਨਾਖਤ ਕੀਤੀ, ਅਸੀਂ ਇੱਕ ਦੋ ਜਣਿਆਂ ਨੇ ਦੱਸਿਆ ਵੀ ਸਾਨੂੰ, ਅਸੀਂ ਆਦ ਜੋ ਵੈਰੀਫਿਕੇਸ਼ਨ ਕੀਤੀ ਕਿਹੜੇ ਬੰਦੇ ਨੇ, ਉਹਨਾਂ ਘਰੇ ਜਾ ਕੇ ਕਹਿੰਦੇ ਜੀ ਇੱਕ ਸੌ ਉਨਾਸੀ ਹੈਗਾ, ਨੈਚੁਰਲ ਕੇਸ ਆਫ ਡੈਥ ਹੈ। ਸਾਨੂੰ ਕੱਲ ਬੋਡੀ ਨਹੀਂ ਦੇਖਣ ਦਿੱਤੀ। ਤੇ ਅਸੀਂ ਅੱਜ ਵੀ ਰਿਕੁਐਸਟ ਕਰਦੇ ਰਹੇ ਵੀ ਤੁਸੀਂ ਗੁੰਮਨਾਮ ਪਾ ਕੇ ਤੁਸੀਂ ਐਫ ਆਈ ਆਰ ਕਟਾ ਦਿਓ। ਚਲੋ ਠੀਕ ਆ, ਅਸੀਂ ਇਹਨਾਂ ਨੂੰ ਕਨਵਿੰਸ ਹੋ ਗਏ, because convincing ਵਿੱਚ ਇਹ ਹੈਗਾ ਸੀ ਕਿ ਆਪਣੀ ਵੀ ਨੈਚੁਰਲ ਡੈਥ ਹੈਗੀ ਹੈ ਤੇ ਵੀ ਕੁਝ ਹੋਇਆ ਪੇਟ ਦੇ ਵਿੱਚ ਤਾਂ ਰਿਪੋਰਟ ਦੇ ਚ ਆ ਜਾਊਗਾ। ਹੁਣ ਸਰ ਬੋਡੀ ਫੱਟੜ ਹੈ ਪੂਰੀ, ਲੱਤਾਂ ਟੁੱਟੀ ਹੋਈਆਂ, ਸਿਰ 'ਚੋਂ ਖੂਨ ਆ ਰਿਹਾ, ਇੱਧਰੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ ਹੈ, ਫੋਨ ਚੋਰੀ ਕੀਤਾ ਹੋਇਆ ਇਹਦਾ, ਫੋਨ ਦੀ ਰਿਪੋਰਟ ਨਹੀਂ ਲਿਖੀ ਸੀਗੀ, ਇੱਥੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ, ਬੋਡੀ ਸਾਰੀ ਫ੍ਰੈਕਚਰ ਕੀਤੀ ਮੁੰਡੇ ਦੀ, ਮੂੰਹ ਤੋਂ ਤੋੜਿਆ ਪਿਆ ਸਾਰਾ, ਅੱਖ ਦੇ ਅੰਦਰ ਪਤਾ ਨਹੀਂ ਕੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਡੀਐਸਪੀ ਐਸਐਸਪੀ ਰੈਂਕ ਇਸ ਦੀ ਪਾ- ਕਾਰਵਾਈ ਕਰਨ, ਕਿਉਂਕਿ ਮੈਂ ਐਸਐਚਓ ਐਸਆਈ ਰੈਂਕ ਤੇ ਮੈਂ ਕਾਰਵਾਈ ਨਹੀਂ ਕਰਵਾਣੀ। ਦੂਸਰਾ ਜਿਹੜੀ ਜੁਡੀਸ਼ਰੀ ਹੈ ਆਪਣੀ ਗਵਰਨਮੈਂਟ ਹਸਪਤਾਲ ਸੀਐਮਓ ਦੀ, ਇਹ ਪੂਰਾ ਬੈਠੇ ਤੇ ਇਸ ਦੀ ਪ੍ਰੋਪਰ ਜਾਂਚ ਨਾਲ ਕੀਤਾ ਜਾਵੇ, ਕਿਉਂਕਿ ਦੋ ਬੰਦਿਆਂ ਤੇ ਹੁਣ ਨਹੀਂ ਚੱਲ ਸਕਦਾ ਹੈਗਾ।
ਡੈਡ ਬੋਡੀ ਲਾਉਂਗੇ ਕਿ ਨਹੀਂ ਲਾਉਂਗੇ ਹੁਣ?
ਨਹੀਂ, ਡੈਡ ਬੋਡੀ ਨਹੀਂ ਲੈਣੀ ਅਸੀਂ।
ਕਿੰਨਾ ਚਿਰ ਲੈਣੀ ਡੈਡ ਬੋਡੀ?
ਜਿੰਨ ਤੱਕ ਇਨਸਾਫ ਨਹੀਂ ਮਿਲਦਾ ਆਪਾਂ ਨੂੰ, ਕਿਉਂਕਿ ਸਾਨੂੰ ਕਿਹਾ ਗਿਆ ਨੈਚੁਰਲ ਹੈ, ਅਸੀਂ ਲੈਣ ਆਏ ਨੈਚੁਰਲ ਦੇਖ ਕੇ, ਇਹਨਾਂ ਨੇ ਕਿ ਸਾਨੂੰ ਝੂਠ ਕਿਉਂ ਬੋਲੇ ਕਿ ਨੈਚੁਰਲ ਬੋਲ ਕੇ।
ਇਹ ਮਤਲਬ ਕਿ ਮੁੰਡੇ ਦਾ ਨਾ, ਮੈਂ ਜਤਿੰਦਰ ਡਾਕਟਰ ਡੈਂ- ਡੈਂਟਲ, ਉਹਦੇ ਕੋਲ ਕੈਪ ਚੜਵਾਏ ਸੀ ਦੋ ਮਹੀਨੇ ਪਹਿਲਾਂ, ਤੇ ਉਹ ਕੈਪ ਇੱਕ ਉਤਰ ਗਿਆ, ਮੈंने ਬੱਬਲ ਕੰਮ ਖਾਦਾ ਨੋਇਡਾ। ਤੇ ਮੈਂ ਕਿਹਾ ਚੱਲ ਪੁੱਤਰ, ਆਪਾਂ ਇਹ ਵ- ਵ- ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ ਹੈ। ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਪ ਚੜਾ ਦੇਣਾ ਤੇ ਦੋ ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ ਅਠਾਈ ਤਰੀਕ ਨੂੰ, ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ 'ਚ ਰਿਕਾਰਡ ਹੈਗਾ। ਤੇ ਡੇਢ ਵਜੇ ਮੁੰਡਾ ਮੇਰਾ ਨਕੀ ਨਕੀ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ, ਤੇਰੇ ਵੱਡੇ ਭਰਾ ਨਹੀਂ ਆਣਾ, ਅੰਬ ਤੇ ਲੀਚੀਆਂ ਨਹੀਂ। ਮੈਂ ਉਹਨੂੰ ਪੈਸੇ ਦਿੱਤੇ ਹੈਗੇ ਦੋ ਸੌ ਰੁਪਈਆ। ਮੈਂ ਕਿਹਾ ਦੋ ਸੌ ਰੁਪਈਆ ਲੈ ਜਾ, ਸਮਾਨ ਲੈ ਆਈ, ਸਮਾਨ ਲੈ ਆਈ। ਤੇ ਢਾਈ ਤਿੰਨ ਤਿੰਨ ਸਾਢੇ ਤਿੰਨ ਵੱਜ ਗਏ ਤੇ ਆਇਆ ਹੀ ਨਹੀਂ, ਪਾਰੂ ਆਇਆ ਹੀ ਨਹੀਂ ਹੈਗਾ। ਮੈਂ ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਵਹੀਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ ਮੈਨੂੰ। ਮੈਂ ਮਗਰ ਕਿਵੇਂ ਉਹਨੂੰ ਪਤਾ ਕਰ ਜਾਂ ਵੀ ਆਇਆ ਨਹੀਂ। ਧੁੱਪ, ਮੈਂ ਕਿਹਾ ਧੁੱਪ ਹੈਗੀ ਬਹੁਤ ਜ਼ਿਆਦਾ। ਮੈਂ ਅਸੀਂ ਨਾ ਫੋਨ ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ, ਸਾਰੀ ਅਸੀਂ ਭਰੀ।
ਕੀ ਹੋਇਆ ਫਿਰ?
ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮ- ਮੁ- ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਨ- ਨ- ਸਾਨੂੰ ਕਹਿੰਦੇ ਨੈ- ਕੁਦਰਤੀ ਡੈਥ ਹੈਗੀ ਹੈ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਚ- ਚੈ- ਇੱਥੇ ਚ- ਚਾਂਦੀ ਦੀ ਚੈਨ ਪਾਈ ਸੀ, ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ
ਮੈਂ ਕਹਿੰਦਾ ਅਸੀਂ ਕੋ- ਕੈਦੀਆਂ ਨੂੰ ਅਹ, ਜਿਹੜੇ ਮੇਰੇ ਬੱਚੇ, ਮੇਰੀ ਮੇਰੀ ਇੱਕ ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਣਾ, ਕੰਪਨੀ ਨੇ ਬਾਹਰ ਦੀ। ਮੇਰੇ ਇਸ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਬਣੂਗਾ, ਦੱਸੋ? ਮੈਂ ਮੈਂ ਕਹਿੰਦਾ ਵੀ ਜਿਹੜੇ ਮ- ਕ- ਕਿ ਪ- ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ ਕਰੇ।
ਹੁਣ ਕੀ ਮੰਗ ਕਰਦੇ ਹੋ ਫਿਰ?
ਹੋ?
ਤੁਸੀਂ ਕਹੋ ਵੀ ਸਾਨੂੰ ਇਨਸਾਫ
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੇਰੇ ਮੈਂ- ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ- ਤੇ ਮੈਂ ਮੈਂ ਹਾਂਜੀ।
ਡੈਡ ਬੋਡੀ ਲਾਉਂਗੇ ਤੁਸੀਂ? ਡੈਡ ਬੋਡੀ ਕਦੋਂ ਲਾਉਂਗੇ?
ਮੇਰੇ ਬੱਚੇ ਦਾ ਕਿ ਜਦ ਮ- ਨਹੀਂ ਮਿਲੂਗਾ ਅਹ ਕਿ ਕੋਈ ਕਾਤਲ, ਤੇ ਮੈਂ ਨਹੀਂ ਡੈੱਡ ਬੋਡੀ ਲਾਂਗਾ। ਮੇਰੀ ਇੱਕ ਗੱਲ, ਮੈਂ ਮੈਂ ਪਨ ਕਿ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਮ- ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਨਗੀ ਸਾਡਾ ਕੇ ਬੱਚਾ ਮ- ਸਾਡੀ ਫਾਈਲ ਫਾਈਲਿੰਗ ਹੋਈ ਹੈ ਬੱਚੇ ਦੀ ਕਿ
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸ- ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ ਕੋਲੋਂ ਕਹਿੰਦੇ ਨਹਿਰ ਤੋਂ ਬਾਹਰ।
ਮੈਂ ਉਹ ਬੀੜ ਤਲਾਬ, ਬੀੜ ਤਲਾਬ।
ਇਹਨਾਂ ਦੀ
ਘਰੋਂ ਡੇਢ ਵਜੇ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਇਆ। ਅਸੀਂ ਦੇਖਦੇ ਰਹੇ, ਸਾਨੂੰ ਨਹੀਂ ਮਿਲਿਆ। ਫਿਰ ਅਸੀਂ ਥਾਣੇ ਰਿਪੋਰਟ ਲਿਖਾਈ ਸੀਗੀ ਤੇ ਉਹਨਾਂ ਨੇ ਸਾਨੂੰ ਬਾਅਦ 'ਚ ਕਿਹਾ, ਕਹਿੰਦਾ ਤੁਹਾਡੇ ਬੇਟਾ ਮਿਲ ਗਿਆ, ਕਹਿੰਦੇ ਨਹਿਰ ਦੇ ਕੋਲ ਮਿਲਿਆ ਹੈ ਤੁਹਾਡਾ ਬੇਟਾ, ਤਲਾਅ ਦੀ ਨਹਿਰ ਕੋਲ।
ਕਿਸ ਤਰ੍ਹਾਂ ਦੀ ਹਾਲਾਤ ਚ ਮਿਲਿਆ ਸੀ?
ਕਹਿੰਦੇ ਨੈਚੁਰਲ ਡੈਥ ਹੈ ਹੁੰਦੀ।
ਫਿਰ?
ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਸੱਤ ਵਜੇ ਅਸੀਂ ਲੈ ਆਏ ਸੀਗੇ, ਪਹਿਲੇ ਨਹੀਂ ਦੱਸਿਆ ਸਾਨੂੰ। ਅਗਲੇ ਦਿਨ ਅਸੀਂ ਤੀਹ ਤਰੀਕ ਨੂੰ ਸਾਡੇ ਬੇਟੇ ਦੀ ਡੈਥ ਹੋਈ, ਸਾਨੂੰ ਇਕੱਤੀ ਤਰੀਕ ਨੂੰ ਇਹ ਰਿਪੋਰਟ ਮਿਲੀ ਹੈ ਵੀ ਤੁਹਾਡਾ ਬੇਟੇ ਦੀ ਡੈਥ ਉੱਥੇ ਹੋਈ ਪਈ ਤੇ ਆਇਆ ਹੋਇਆ ਹੈ ਸਰਕਾਰੀ ਹਸਪੀਟਲ ਵਿੱਚ। ਅਸੀਂ ਇਕੱਤੀ ਤਰੀਕ ਨੂੰ ਦੇਖਿਆ ਦੇਖਿਆ ਨਹੀਂ ਬੇਟਾ, ਇਹਨਾਂ ਨੇ ਨਹੀਂ ਦੇਖਿਆ ਸਾਨੂੰ। ਅਸੀਂ ਇੱਕ ਤਰੀਕ ਨੂੰ ਅੱਜ ਦੇਖਿਆ, ਸਾਡੇ ਬੇਟੇ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ। ਉਹ ਐਂ ਲੱਗਦਾ ਜਿਵੇਂ ਸਾਡੇ ਬੇਟੇ ਦਾ ਕਿਸੇ ਨੇ ਮਰਡਰ ਕੀਤਾ ਏ, ਬਹੁਤ ਬੁਰੀ ਤਰ੍ਹਾਂ ਮਾਰਿਆ ਹੈ। ਸਾਡਾ ਬੇਟਾ, ਬਹੁਤ ਜ਼ਿਆਦਾ ਉਹਦੇ ਸੱਟਾਂ ਵੱਜੀਆਂ ਹੋਈਆਂ ਨੇ। ਹੁਣ ਉਹਦੇ ਨਾ ਹੱਥ ਵਿੱਚ ਚੈਨ ਏ, ਬ੍ਰੈਸਲੈਸ ਏ, ਨਾ ਗਲੇ ਵਿੱਚ ਚੈਨ ਏ, ਨਾ ਉਹਦੇ ਰਿੰਗ ਪਾਈ ਹੋਈ ਏ, ਨਾ ਉਹਦੇ ਕੋਲ ਮੋਬਾਈਲ ਏ। ਸਾਨੂੰ ਇਨਸਾਫ ਚਾਹੀਦਾ। ਜਿੰਨੀ ਦੇਰ ਤੱਕ ਸਾਡੇ ਬੇਟੇ ਦਾ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਇਹਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਸਾਨੂੰ ਅਪੀਲ ਕੀਤੀ ਕਰਦੇ ਹਾਂ ਅਸੀਂ, ਸਾਡੇ ਬੇਟੇ ਦੇ ਕਾਤਿਲ ਜਲਦੀ ਤੋਂ ਜਲਦੀ ਫੜੇ ਜਾਣ ਤੇ ਅਸੀਂ ਇਹ ਮੰਗ ਕਰਦੇ ਹਾਂ ਆਦੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ? ਪੁਲਿਸ ਕੀ ਕਹਿੰਦੀ ਹੈ? ਪੁਲਿਸ
ਪੁਲਿਸ ਤਾਂ ਕੋਈ ਢੰਗ ਨਾਲ ਸਾਨੂੰ ਜਵਾਬ ਨਹੀਂ ਦੇ ਰਹੇ। ਉਹ ਤਾਂ ਕਹਿੰਦੇ ਸੀ ਕਿ ਨੈਚੁਰਲ ਡੈਥ ਹੈ ਬੱਚੇ ਦੀ। ਜਦੋਂ ਸਾਨੂੰ ਲੱਗਦਾ ਸਾਡੇ ਮਰਡ ਬਹੁਤ ਜ਼ਿਆਦਾ ਮਾਰਿਆ ਹੈ।
ਪਰ ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ?
ਫਿਰ ਅਸੀਂ ਨਹੀਂ ਲੈ ਕੇ ਆਵਾਂਗੇ ਤੱਕ ਦੀ ਲਾਸ਼।
ਉਹ ਨੂੰ ਇੱਥੋਂ ਲੈ ਕੇ ਜਾ ਨਹੀਂ?
ਪਰਸੋਂ ਸ਼ਾਮ ਨੂੰ ਸਾਨੂੰ ਇੱਕ ਡੈਡ ਨਾਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਸਤਾਈ ਸਾਲ ਦੀ ਉਮਰ ਆ। ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਇੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਪਰ ਪਰਿਵਾਰਕ ਮੈਂਬਰ ਕਹਿ ਰਹੇ ਵੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ ਅਸੀਂ, ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਹਾਂ, ਅਮਲ 'ਚ ਲਿਆਵਾਂਗੇ ਕਾਰਵਾਈ।
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਹੈਗਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ।
ਇਨਸਾਫ ਦੀ ਮੰਗ ਦਿਓ ਜੀ, ਅਸੀਂ ਸਾਡੀ ਇਨਸਾਫ ਦੀ ਮੰਗ ਆ, ਸਾਡੇ ਬੱਚੇ ਨੂੰ ਇਨਸਾਫ ਦਿਓ।
ਮੇਰੇ ਮੈਂ- ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ ਮੇਰੇ ਐਸੇ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਬਣੂਗਾ ਦੱਸੋ?
ਵੈਰੀਫਾਈ ਕਰੋ ਜੀ ਚੰਗੀ ਤਰ੍ਹਾਂ ਵੀ ਸਾਡੇ ਬੱਚੇ।
ਹੁਣ ਕੀ ਮੰਗ ਕਰਦੇ ਹੋਗੇ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਮ- ਕ- ਯਾਨੀ ਕਿ ਪ- ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ ਕੀਤੀ ਜਾਵੇ।